ਹਾਂਜੀ, ਠੀਕ ਹੈ, ਪਟਵਾਰੀ ਸਾਹਿਬ ਚੱਲੇ ਜੀ, ਪਰਮ ਭਾਜੀ, ਲਵ you.
ਉਹ ਲੀਡਰ ਤੇ ਆਉਣਗੇ, ਬਰਾੜੇ ਆਉਣਗੇ, ਬੰਦੇ ਗਏ ਕੱਢ ਮੈਨੂੰ ਸਾਰੇ ਆਉਣਗੇ। ਜਿੱਤ ਖੁਸ਼ ਹੋਣ ਦੀ ਗਰੰਟੀ ਮੇਰੀ ਏ, ਤੈਨੂੰ ਮੇਰਾ ਦਿਲ ਤੋਂ ਹਾਰੇ ਆਉਣਗੇ। ਗੱਡੀਆਂ ਤੋਂ ਵੱਧ ਕਰੀ ਜਾਂਦਾ ਏ।
ਤੁਸੀਂ, ਅਸੀਂ ਆਏ ਆ ਧਰਮਕੋਟੋਂ ਸਪੈਸ਼ਲ ਚੱਲ ਕੇ ਭਾਜੀ ਹੁਣਾਂ ਦੇ ਇੱਕ ਫੋਨ ਤੇ। ਪਰ ਅਸੀਂ ਸਾਰੀ ਸੰਗਤ ਨੂੰ ਤੁਹਾਨੂੰ ਇਹੀ ਕਹਿ ਕੇ ਜਾਂਦੇ ਆ, ਅਸੀਂ ਦਰਬਾਰ ਤੇ ਵੀ ਆਂਦੇ ਇਹੀ ਭੇਟ ਬੋਲਦੇ ਆ, ਉਹ ਬਾਬਾ ਖੇਤਰਪਾਲ ਜੰਡਾਂ ਦਿਆ ਰਾਜਿਆ, ਤੇਰਾ ਬੂਹਾ ਨਹੀਂ ਓ ਛੱਡਣਾ। ਬੋਲੋ ਸਾਰੇ।
ਤੇਰਾ ਬੂਹਾ ਨਹੀਂ ਓ ਛੱਡਣਾ।
ਤੇਰੇ ਸੇਵਕਾਂ ਨੇ, ਤੇਰੇ ਸੇਵਕਾਂ ਨੇ ਫੈਸਲਾ ਮੁਕਾ ਲਿਆ,
ਤੇਰਾ ਬੂਹਾ ਨਹੀਂ ਓ ਛੱਡਣਾ। ਤੇਰੇ ਸੇਵਕਾਂ ਨੇ ਫੈਸਲਾ ਮੁਕਾ ਲਿਆ, ਤੇਰਾ ਬੂਹਾ ਨਹੀਂ ਓ ਛੱਡਣਾ।
ਓ ਬਾਬਾ ਖੇਤਰਪਾਲ ਜੰਡਾਂ ਦਿਆ ਰਾਜਿਆ, ਤੇਰਾ ਬੂਹਾ ਨਹੀਂ ਓ ਛੱਡਣਾ।
ਓ ਬਾਬਾ ਖੇਤਰਪਾਲ ਜੰਡਾਂ ਦਿਆ ਰਾਜਿਆ, ਤੇਰਾ ਬੂਹਾ ਨਹੀਂ ਓ ਛੱਡਣਾ।
ਤੇਰੇ ਸੇਵਕਾਂ ਨੇ, ਬੋਲੋ ਜੈ ਹੋ, ਜੈ ਹੋ। ਤੇਰੇ ਸੇਵਕਾਂ ਨੇ, ਤੇਰੇ ਸੇਵਕਾਂ ਨੇ, ਤੇਰੇ ਸੇਵਕਾਂ ਨੇ ਫੈਸਲਾ ਮੁਕਾ ਲਿਆ, ਤੇਰਾ ਬੂਹਾ ਨਹੀਂ ਓ ਛੱਡਣਾ।
ਤੇਰੇ ਸੇਵਕਾਂ ਨੇ ਫੈਸਲਾ ਮੁਕਾ ਲਿਆ, ਤੇਰਾ ਬੂਹਾ ਨਹੀਂ ਓ ਛੱਡਣਾ।
ਇਹੀ ਸਾਰੀ ਸੰਗਤ ਨੂੰ ਕਹਿਣਾ ਵਾ, ਜਿਹਨੇ ਇਹਦਾ ਲੜ ਫੜ ਲਿਆ ਨਾ, ਲੜ ਨਹੀਂ ਛੱਡਣਾ, ਜਿੰਨੀਆਂ ਮਰਜ਼ੀ ਤਕਲੀਫਾਂ ਆਉਣ।
ਜੈਕਾਰਾ ਜੋੜੇ ਜੰਡਾਂ ਵਾਲੀ ਸਰਕਾਰ ਦਾ।
ਜੈਕਾਰਾ ਬਾਪੂ ਖੇਤਰਪਾਲ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਮੱਲਾਂ ਵਾਲੇ ਦੇ ਵਿੱਚ ਬਾਬਾ ਖੇਤਰਪਾਲ ਜੀ ਦੇ ਦਰਗਾਹ ਤੇ, ਦਰਬਾਰ ਤੇ ਸਾਲਾਨਾ ਉਰਸ ਮਨਾਇਆ ਗਿਆ। ਸਾਰੇ ਹੀ ਨਗਰ ਨੂੰ ਸਾਡੇ ਵੱਲੋਂ ਜੈ ਬਾਬੇ ਦੀ। ਸਾਰੇ ਹੀ ਨਗਰ ਨੂੰ, ਜਿੰਨੀਆਂ ਵੀ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਈਆਂ, ਕਦਮ ਕਦਮ ਚੱਲ ਕੇ ਆਈਆਂ, ਸਾਰਿਆਂ ਨੂੰ ਇਸ ਮੇਲੇ ਦੀਆਂ ਵਧਾਈਆਂ। ਅਸੀਂ ਸੋਚਿਆ ਵੀ ਨਹੀਂ ਜਿੰਨਾ ਇੱਥੇ ਰਸ਼, ਇਕੱਠ, ਬਾਬਾ ਜੀ ਦੀ ਕਿਰਪਾ ਦੇ ਨਾਲ ਇੰਨਾ ਇਕੱਠ, ਬਹੁਤ ਹੀ ਸਕੂਨ ਮਿਲਿਆ ਰੂਹ ਨੂੰ।
ਇੱਥੇ ਸੰਡੇ ਦੇ ਸੰਡੇ ਬਾਬਾ ਜੀ ਦੀ ਕਿਰਪਾ ਦੇ ਨਾਲ ਲੰਗਰ ਵੀ ਚਲਾਇਆ ਜਾਂਦਾ ਹੈ। ਸੰਗਤ ਬਾਕੀ ਤੁਸੀਂ ਦੇਖੀ ਹੈ ਜੀ। ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ, ਨਿੱਘਾ ਸਵਾਗਤ ਹੈ, ਮੁਬਾਰਕਾਂ ਜੀ। ਸਾਰੀਆਂ ਸੰਗਤਾਂ ਦਾ ਮੇਲੇ ਵਿੱਚ, ਉਰਸ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਬਾਬੇ ਦੀ।
ਧੰਨ ਧੰਨ ਬਾਬਾ ਖੇਤਰਪਾਲ ਦੇ ਦਰਬਾਰ ਤੋਂ ਸਾਰੇ ਹੀ ਸੇਵਾਦਾਰਾਂ ਵੱਲੋਂ welcome ਜੀ, ਜੀ ਆਇਆਂ ਨੂੰ ਕਹਿੰਦੇ ਆ ਜੀ। ਦਰਬਾਰ ਬਾਬਾ ਖੇਤਰਪਾਲ ਦੇ ਅੱਜ ਉਰਸ ਤੇ ਬਹੁਤ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੈ ਜੀ। ਇਹ ਮੇਲਾ ਹਰ ਸਾਲ ਬੜੀ ਧੂਮ-ਧਾਮ ਨਾਲ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਤੇ ਅੱਜ ਵੀ ਜਿਹੜਾ ਮੇਲਾ ਮਨਾਇਆ ਜੀ, ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਜੀ। ਅਸੀਂ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਜੀ। ਧੰਨ ਧੰਨ ਬਾਬਾ ਖੇਤਰਪਾਲ ਦਰਬਾਰ ਵੱਲੋਂ ਸਾਰਿਆਂ ਨੂੰ ਬਾਬਾ ਜੀ ਚੜ੍ਹਦੀ ਕਲਾ ਰੱਖਣ, ਸਾਰਿਆਂ ਦੇ ਘਰ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਜੈ ਬਾਬੇ ਦੀ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ?
ਸੋ ਧੰਨ ਧੰਨ ਦਰਬਾਰ ਬਾਬਾ ਖੇਤਰਪਾਲ ਜੀ ਤੇ ਦੂਰਿਓਂ ਨੇੜਿਓਂ ਚੱਲ ਕੇ ਆਈ ਸਾਰੀ ਸੰਗਤ ਦਾ ਇੱਕ ਇੱਕ ਕਦਮ ਸਿਰ ਮੱਥੇ। ਸੋ ਸਾਰੇ ਵਧਾਈ ਦੇ ਪਾਤਰ ਆ ਮੇਰੇ ਸੇਵਾਦਾਰ ਵੀਰ। ਨਗਰ ਦਾ ਸਭ ਤੋਂ ਵੱਡਾ ਸੰਯੋਗ ਆ ਸਾਡਾ ਜੀ। ਜੋ ਵੀ ਆ, ਚਲੋ ਜਿੰਨਾ ਵੀ ਅਸੀਂ ਕਹਿ ਸਕੀਏ ਓਨਾ ਹੀ ਥੋੜ੍ਹਾ ਜੀ। ਉਹ ਦਰਬਾਰ ਆ ਜਿੱਥੇ ਕਿਸੇ ਸਮੇਂ ਲੋਕੀ ਦਿਨੇ ਆਉਣ ਤੋਂ ਘਬਰਾਉਂਦੇ ਸੀ, ਪਰ ਅੱਜ ਇੰਨੀ ਬਾਬਾ ਜੀ ਦੀ ਅਪਾਰ ਕਿਰਪਾ ਜੀ, ਅੱਜ ਬੇਝਿਜਕ ਹੋ ਕੇ ਬੀਬੀਆਂ ਭੈਣਾਂ ਦਿਨ ਰਾਤ ਜਦੋਂ ਵੀ ਜੀ ਕਰਦਾ ਬਾਬਾ ਜੀ ਦੇ ਨਤਮਸਤਕ ਹੋਣ ਆਉਣ ਵਿੱਚ ਤੇ ਬੇਝਿਜਕ ਹੋ ਕੇ ਆਉਂਦੀਆਂ। ਕਿਸੇ ਚੀਜ਼ ਦਾ ਖਤਰਾ ਨਹੀਂ, ਕੋਈ ਡਰ ਨਹੀਂ ਜੀ। ਸਾਡੇ ਸੇਵਾਦਾਰ ਵੀਰ 24 ਘੰਟੇ ਹੀ ਇੱਥੇ ਬਿਰਾਜਮਾਨ ਰਹਿੰਦੇ ਨੇ। ਸੋ ਜਿੱਦਾਂ ਕਿ 30 ਜੁਲਾਈ ਦਿਨ ਬੁੱਧਵਾਰ, ਅੱਜ ਸੁਬਾਹ ਜਦੋਂ ਬਾਰਿਸ਼ ਦਾ ਮਾਹੌਲ ਬਣਿਆ ਤਾਂ ਸਾਡੇ ਸੇਵਾਦਾਰਾਂ ਦਾ ਦਿਲ ਜ਼ਰੂਰ ਟੁੱਟਿਆ ਸੀ। ਤੋ ਅਸੀਂ ਜਿੰਨਾ ਵੀ ਧੰਨਵਾਦ ਕਰੀਏ ਬਾਬਾ ਜੀ ਦਾ, ਓਨਾ ਹੀ ਥੋੜ੍ਹਾ। ਸਾਡੀ ਇੱਜ਼ਤ ਰੱਖੀ ਸਾਰੇ ਨਗਰ ਦੀ, ਸੇਵਾਦਾਰਾਂ ਦੀ। ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਬਸ ਜੈਕਾਰਾ ਹੀ ਲਾਵਾਂਗੇ। ਜੈਕਾਰਾ ਬਾਪੂ ਖੇਤਰਪਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਦੂਰੋਂ ਨੇੜਿਓਂ ਚੱਲ ਕੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤਹਿ ਦਿਲੋਂ ਜੈ ਬਾਬੇ ਦੀ।
ਖੇਤਰਪਾਲ ਦੀ ਜੈ। Dhan dhan baba khavaja peer ਜੀ ਦਾ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਧੰਨ ਧੰਨ ਬਾਬਾ ਖੇਤਰਪਾਲ ਜੀ ਦਰਬਾਰ ਮੱਲਾਂ ਵਾਲਾ ਖਾਸ। ਅੱਜ ਦਾ ਜੋ ਦਿਨ ਸੀ, ਇਸ ਦਾ ਬੜਾ ਬੇਸਬਰੀ ਨਾਲ ਸਾਰੀਆਂ ਸੰਗਤਾਂ ਨੂੰ ਇੰਤਜ਼ਾਰ ਸੀ। ਅੱਜ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਮਨਜੀਤ ਸਹੋਤਾ ਜੀ ਨੇ ਪਹੁੰਚ ਕੇ ਫੱਕਰਾਂ ਫਕੀਰਾਂ ਦਾ ਗੁਣਗਾਨ ਕੀਤਾ, ਕੁਝ ਸੂਫੀ ਮੱਤ ਦੇ ਸੌਂਗ ਬੋਲੇ, ਤਾਂ ਬੜਾ ਵਧੀਆ ਮਨੋਰੰਜਨ ਹੋਇਆ। ਯਾਨੀ ਕਿ ਜਿੱਦਾਂ ਇਹ ਦੂਸਰਾ ਮੇਲਾ ਹੈ ਤੇ ਬਾਬਾ ਜੀ ਨੇ ਐਸੀ ਕਿਰਪਾ ਕੀਤੀ ਹੈ ਕਿ ਇਹ ਮੇਲਾ, ਪਿਛਲਾ ਮੇਲਾ ਇੱਕ ਦਿਨ ਸੀ, ਇਹ 4 ਦਿਨ ਚੱਲ ਗਿਆ, ਕਿਉਂਕਿ 27 ਤਰੀਕ ਦਿਨ ਐਤਵਾਰ ਨੂੰ ਬਾਬਾ ਜੀ ਦਾ ਗੁਣਗਾਨ ਕਰਨ ਆਏ ਮਾਸ਼ਾ ਕਵਾਲ ਤੇ ਉਹਨਾਂ ਦੇ ਨਾਲ ਜਿਹੜੇ ਮਾਹੀ ਜੀ, ਉਹ ਵੀ ਬਹੁਤ ਵਧੀਆ ਬਾਬਾ ਜੀ ਦਾ ਗੁਣਗਾਨ ਕਰਦੇ ਨੇ। ਉਹਨਾਂ ਨੇ ਕਾਫੀ ਮਹਿਫਲ ਦਾ ਰੰਗ ਬੰਨ੍ਹਿਆ ਤੇ ਬਾਬਾ ਜੀ ਦਾ ਲੰਗਰ ਅਤੁੱਟ ਵਰਤਦਾ ਰਿਹਾ। ਅੱਜ ਵੀ ਸੁਬਾਹ ਚਾਹ ਪਕੌੜੇ, ਤਾਂ ਕੜ੍ਹੀ ਚੌਲ, ਦਾਲ ਫੁਲਕਾ, ਮਟਰ ਪਨੀਰ, ਵਧੀਆ ਜੋ ਵੀ ਬਾਬਾ ਜੀ ਦਾ ਲੰਗਰ ਸੀ। ਯਾਨੀ ਕਿ ਇਹ ਜਿਹੜੇ ਨੌਜਵਾਨ ਮੁੰਡੇ ਸੀ, ਇਹਨਾਂ ਨੇ ਉਪਰਾਲਾ ਕੀਤਾ, ਦੇਖ ਲਓ ਦਿਨਾਂ ਦੇ ਵਿੱਚ ਕਿੱਥੇ ਪਹੁੰਚ ਗਏ।
ਕੁਝ ਸਮਾਂ ਸੀ, ਇਹ ਸਾਰੇ ਮੱਥਾ ਟੇਕਣ ਆਉਂਦੇ ਸੀ। ਇਹਨਾਂ ਦੇ ਦਿਲ 'ਚ ਸੋਚ ਸੀ ਕਦੇ ਵੀ ਕਦੇ ਅਸੀਂ ਵੀ ਉਹ ਬਣਾਂਗੇ, ਮੇਨ ਬਣਾਂਗੇ, ਕਦੇ ਕਦੇ ਮੇਨ ਬਣਾਂਗੇ, ਮੇਲੇ ਦੇ ਅੱਗੇ ਬੈਠਾਂਗੇ, ਮੇਲਾ ਚਲਾਵਾਂਗੇ। ਤੋ ਬਾਬਾ ਜੀ ਨੇ ਐਸੀ ਕਿਰਪਾ ਇਹਨਾਂ 'ਤੇ ਕੀਤੀ ਹੈ ਕਿ ਜਿੰਨੇ ਵੀ ਮੁੰਡੇ ਨੌਜਵਾਨ ਨੇ ਸਾਰੇ ਇਸ ਦਰਬਾਰ ਦੇ ਨਾਲ 121 ਸਾਰੇ ਨੌਜਵਾਨ ਮੁੰਡੇ ਨੇ ਅਤੇ ਸਾਰੇ ਹੀ ਬੜੇ ਉਤਸ਼ਾਹ ਵਾਲੇ ਨੇ, ਬੇਸਬਰੀ ਨਾਲ ਉਹਨਾਂ ਨੂੰ ਇੰਤਜ਼ਾਰ ਸੀ। ਅੱਜ ਉਹ ਇੰਤਜ਼ਾਰ ਦੀ ਘੜੀ ਖਤਮ ਹੋਈ ਅਤੇ ਬਾਬਾ ਜੀ ਨੇ ਐਸੀ ਕਿਰਪਾ ਕੀਤੀ ਕਿ 4 ਦਿਨ ਅਸੀਂ ਅਰਦਾਸ ਕੀਤੀ ਸੀ ਵੀ ਬਾਬਾ ਜੀ ਇਸ ਮੇਲੇ 'ਚ ਮੀਂਹ ਨਹੀਂ ਪੈਣਾ ਚਾਹੀਦਾ, ਤਾਂ ਸਾਰੇ ਆਲੇ ਦੁਆਲੇ ਮੀਂਹ ਪੈਂਦਾ ਰਿਹਾ। ਬਾਬਾ ਜੀ ਨੇ ਐਸੀ ਅਪਾਰ ਕਿਰਪਾ ਕੀਤੀ ਹੈ ਕਿ ਇਸ ਦਰਬਾਰ ਦੇ ਨੇੜੇ ਤੇੜੇ ਮੀਂਹ ਪਿਆ ਨਹੀਂ।
ਜੈਕਾਰਾ ਸੱਚੀਆਂ ਸਰਕਾਰਾਂ ਦਾ।
ਬਹੁਤ ਸੱਚੇ ਦਰਬਾਰ ਕੀ। ਅਤੇ ਮੀਂਹ ਨਹੀਂ ਪਿਆ। ਅਸੀਂ ਕਿਹਾ ਸੀ ਬੁੱਧਵਾਰ ਤੱਕ ਸਾਨੂੰ ਦਿਨ ਦੇ ਦਿਓ 4, ਵੀਰਵਾਰ ਆਪਣੀ ਮਰਜ਼ੀ ਕਰ ਲਿਆ ਜੇ। ਤੋ ਮੇਰੀ ਇਹ ਇਸ ਜਿਹੜਾ ਦਰਬਾਰ ਹੈ, ਇਹ ਸਾਰੇ ਸੇਵਾਦਾਰ ਮੇਰੇ ਛੋਟੇ ਭਰਾ, ਕੁਝ ਭਾਣਜੇ ਭਤੀਜੇ, ਕਾਫੀ ਰਿਸ਼ਤੇਦਾਰੀਆਂ ਅਤੇ ਸਭ ਨੇ ਮੈਨੂੰ ਮਾਣ ਸਨਮਾਨ ਦਿੱਤਾ। ਜਿਹੜੀ ਇਸ ਬਾਬਾ ਜੀ ਦੀ ਗੱਦੀ ਹੈ, ਉਹ ਗੱਦੀ ਨਸ਼ੀਨ ਮੈਨੂੰ ਬਣਾਇਆ। ਇਸ ਗੱਦੀ 'ਤੇ ਜਿਹੜੇ ਮੁੱਖ ਸੇਵਾਦਾਰ ਨੇ ਉਹ ਬਾਬਾ ਭਿੰਦਾ ਜੀ। ਤਾਂ ਜਿੰਨੇ ਵੀ ਨੌਜਵਾਨ ਨੇ ਉਹਨਾਂ ਨੂੰ ਜਿਹੜਾ ਗਾਈਡੈਂਸ, ਉਤਸ਼ਾਹ ਭਰਨ ਵਾਲਾ, ਇਹ ਸਾਰੇ ਜਿੰਨੇ ਅੰਦਰ ਖੜ੍ਹੇ ਹੋਏ ਨੇ ਸਾਰੇ ਵੀਰ, ਇਹ ਸਾਰੇ ਨੇ। ਇਹਨਾਂ 'ਚੋਂ ਜਿਹੜਾ ਮੇਨ ਇਹਨਾਂ ਦਾ ਸੂਰਜ ਅਟਵਾਲ, ਹੋਰ ਕਾਲੂ, ਲਵ, ਹਰਜਿੰਦਰ ਅਤੇ ਆਪਣਾ ਸਾਗਰ ਸੰਧੂ, ਗੋਰੀਆ ਜੀ, ਹੋਰ ਮੈਂ ਕਿੰਨੇ ਕੁ ਨਾਮ ਲਵਾਂ, 121 ਨਾਮ ਨੇ। ਬਾਬੇ ਫਰੀਦ ਦਾ ਦੇ 101 ਨਾਮ ਹੈ, ਇਹਨਾਂ ਦੇ 121 ਨਾਮ ਨੇ ਸੇਵਾਦਾਰਾਂ ਦੇ, ਅਤੇ ਨਾਮ ਲੈਣੇ ਔਖੇ ਨੇ। ਮੈਂ ਤਾਂ ਇਹੀ ਕਹਾਂਗਾ ਵੀ ਬਾਬਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ, ਮਾਨ ਸਨਮਾਨ ਬਖਸ਼ੇ। ਅੱਗੇ ਤੋਂ ਇੱਦਾਂ ਮੇਲੇ ਲੱਗਦੇ ਰਹਿਣ, ਰੌਣਕਾਂ ਬਣੀਆਂ ਰਹਿਣ। ਜਿੱਦਾਂ ਇਹ ਵਧੀਆ ਮੇਲਾ ਬਿਨਾਂ ਕਿਸੇ ਲੜਾਈ ਕਲੇਸ਼ ਤੋਂ ਬਹੁਤ ਵਧੀਆ ਹੋਇਆ, ਸਭ ਦੀਆਂ ਮਨੋਕਾਮਨਾ ਬਾਬਾ ਪੂਰੀਆਂ ਕਰਦਾ। ਬਹੁਤ ਜ਼ਿਆਦਾ ਸੰਗਤ ਹੋ ਗਈ ਹੈ ਥੋੜ੍ਹੇ ਦਿਨਾਂ 'ਚ ਹੀ ਇੱਥੇ, ਵੱਧ ਵੱਧ ਚੜ੍ਹ ਕੇ ਲੋਕਾਂ ਨੇ ਉਤਸ਼ਾਹ ਵਿਖਾਇਆ, ਸੇਵਾ ਕੀਤੀ। ਤੋ ਬਾਬਾ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀਆਂ ਝੋਲੀਆਂ ਭਰਨ, ਆਈਆਂ ਸੰਗਤਾਂ ਦੀ ਹਾਜ਼ਰੀ ਕਬੂਲ ਕਰਨ, ਜਿਨ੍ਹਾਂ ਦੇ ਖਜ਼ਾਨਿਆਂ 'ਚੋਂ ਮਾਇਆ ਆਈ ਉਹਨਾਂ ਨੂੰ ਮਾਨ ਸਨਮਾਨ, ਇੱਜ਼ਤਾਂ ਬਖਸ਼ਣ, ਲਾਜਾਂ ਇੱਜ਼ਤਾਂ ਸ਼ਰਮਾਂ ਰੱਖਣ। ਧੰਨ ਧੰਨ ਬਾਬਾ ਖੇਤਰਪਾਲ ਜੀ ਦਰਬਾਰ ਕੀ ਜੈ। ਜੈਕਾਰਾ ਬਾਪੂ ਖੇਤਰਪਾਲ ਦਾ। ਸ਼੍ਰੀ ਸ਼੍ਰੀ
ਜਕਾਰਾ ਮੁੰਦਰਾਂ ਵਾਲੇ ਦਾ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।